ਵਿਆਹ ਨਹੀਂ ਗਏ ਤੁਸੀਂ ਬਾਦਲਾਂ ਦਾ?
ਮੈਂ ਤਾਂ ਮੈਂ ਬਾਦਲਾਂ ਸਾਹਿਬ ਦੇ ਵਿਆਹ ਤੇ ਨਾ ਤਾਂ ਮੈਨੂੰ ਸੱਦਿਆ ਤੇ ਨਾ ਜਦੋਂ ਕਿਸੇ ਨੂੰ ਸੱਦਿਆ ਨਹੀਂ ਤੇ ਨਾ ਹੀ ਕੋਈ ਮੇਰੀ ਦੋਸਤੀ ਹੈ ਕਿ ਜਿਹੜਾ ਮੈਂ ਨਹੀਂ, ਮੈਨੂੰ ਕਾਰਡ।
ਤੁਹਾਨੂੰ ਕਾਰਡ ਨਹੀਂ ਆਇਆ? ਤੁਸੀਂ ਤਾਂ ਮੁਕਤਸਰ ਦੇ ਹੋ, ਨਾਲੇ ਉਹਨਾਂ ਦੇ ਜ਼ਿਲ੍ਹੇ ਦੇ ਹੋ।
ਹਾਂ, ਉਹ ਖਾਸ ਲੋਕਾਂ ਨੂੰ ਕਾਰਡ ਨਹੀਂ ਦਿੰਦੇ। ਚਲੋ,
ਖਾਸ ਲੋਕਾਂ ਨੂੰ ਕਾਰਡ ਨਹੀਂ ਦਿੰਦੇ ਜਾਂ ਖਾਸ ਲੋਕਾਂ ਨੂੰ ਕਾਰਡ ਦਿੱਤਾ ਗਿਆ? ਤੁਹਾਡੀ ਤਾਂ ਕਾਂਗਰਸ ਚੋਂ ਕਾਫੀ ਲੀਡਰ ਮੈਂ ਉੱਥੇ ਵੇਖੇ।
ਹੁਣੇ ਖੁਸ਼ੀਆਂ ਤੋਂ ਬਾਅਦ ਬੇਟੀ ਦਾ ਸਾਡੀ ਦਾ ਵਿਆਹ ਹੋਣ ਤੋਂ ਬਾਅਦ
ਮੈਨੂੰ ਚੇਤਾ ਆ ਗਿਆ, ਤੁਸੀਂ ਵਿਆਹ ਨਹੀਂ ਗਏ ਤੁਸੀਂ ਬਾਦਲਾਂ ਦਾ?
ਮੈਂ ਤਾਂ ਮੈਂ ਬਾਦਲਾਂ ਸਾਹਿਬ ਦੇ ਵਿਆਹ ਤੇ ਨਾ ਤਾਂ ਮੈਨੂੰ ਸੱਦਿਆ ਤੇ ਨਾ ਜਦੋਂ ਕਿਸੇ ਨੂੰ ਸੱਦਿਆ ਨਹੀਂ ਤੇ ਨਾ ਹੀ ਕੋਈ ਮੇਰੀ ਦੋਸਤੀ ਹੈ ਕਿ ਜਿਹੜਾ ਮੈਂ ਉਹਨਾਂ ਦੇ ਵਿਆਹ ਨਹੀਂ, ਮੈਨੂੰ ਕਾਰਡ।
ਕਾਰਡ ਨਹੀਂ ਆਇਆ? ਤੁਸੀਂ ਤਾਂ ਮੁਕਤਸਰ ਦੇ ਹੋ, ਨਾਲੇ ਉਹਨਾਂ ਦੇ ਜ਼ਿਲ੍ਹੇ ਦੇ ਹੋ।
ਹਾਂ, ਉਹ ਖਾਸ ਲੋਕਾਂ ਨੂੰ ਕਾਰਡ ਨਹੀਂ ਦਿੰਦੇ।
ਕਾਫੀ ਲੀਡਰ ਪਰ ਖਾਸ ਲੋਕਾਂ ਨੂੰ ਕਾਰਡ ਨਹੀਂ ਦਿੰਦੇ ਜਾਂ ਖਾਸ ਲੋਕਾਂ ਨੂੰ ਕਾਰਡ ਦਿੱਤਾ ਗਿਆ?
ਚਲੋ,
ਤੁਹਾਡੀ ਤਾਂ ਕਾਂਗਰਸ ਚੋਂ ਕਾਫੀ ਲੀਡਰ ਮੈਂ ਉੱਥੇ ਵੇਖੇ।
ਚਲੋ, ਹੁਣ ਕਾਹਨੂੰ ਇਸ ਗੱਲ 'ਚ ਪੈਣਾ ਹੈ ਮੇਰੇ, ਤੁਸੀਂ ਉਹ ਨਾ ਕਰੋ ਰਮਨ ਜੀ। ਪਰ ਹਾਂ, ਮੈਨੂੰ ਕਾਰਡ ਨਹੀਂ ਆਇਆ ਸੁਖਬੀਰ ਜੀ ਦਾ, ਪਰ ਉਹਨਾਂ ਨੂੰ ਮੁਬਾਰਕਾਂ। ਬੇਟੀ ਧੀ ਧਿਆਣੀਆਂ ਸਭ ਦੀਆਂ ਇੱਕੋ ਜਿਹੀਆਂ ਹੁੰਦੀਆਂ, ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਹੈ ਮੈਨੂੰ ਕਾਰਡ ਨਹੀਂ ਆਇਆ ਤਾਂ ਕੋਈ ਐਸੀ ਗੱਲ ਹੈ। ਹੁਣੇ ਖੁਸ਼ੀਆਂ ਤੋਂ ਬਾਅਦ ਬੇਟੀ ਦਾ ਸਾਡੀ ਦਾ ਵਿਆਹ ਹੋਣ ਤੋਂ ਬਾਅਦ
ਮੈਨੂੰ ਚੇਤਾ ਆ ਗਿਆ, ਤੁਸੀਂ ਵਿਆਹ ਨਹੀਂ ਗਏ ਤੁਸੀਂ ਬਾਦਲਾਂ ਦਾ?
ਮੈਂ ਤਾਂ ਮੈਂ ਬਾਦਲਾਂ ਸਾਹਿਬ ਦੇ ਵਿਆਹ ਤੇ ਨਾ ਤਾਂ ਮੈਨੂੰ ਸੱਦਿਆ ਤੇ ਨਾ ਜਦੋਂ ਕਿਸੇ ਨੂੰ ਸੱਦਿਆ ਨਹੀਂ ਤੇ ਨਾ ਹੀ ਕੋਈ ਮੇਰੀ ਦੋਸਤੀ ਹੈ ਕਿ ਜਿਹੜਾ ਮੈਂ ਉਹਨਾਂ ਦੇ ਵਿਆਹ ਨਹੀਂ, ਮੈਨੂੰ ਕਾਰਡ।
ਕਾਰਡ ਨਹੀਂ ਆਇਆ? ਤੁਸੀਂ ਤਾਂ ਮੁਕਤਸਰ ਦੇ ਹੋ, ਨਾਲੇ ਉਹਨਾਂ ਦੇ ਜ਼ਿਲ੍ਹੇ ਦੇ ਹੋ।
ਹਾਂ, ਉਹ ਖਾਸ ਲੋਕਾਂ ਨੂੰ ਕਾਰਡ ਨਹੀਂ ਦਿੰਦੇ।
ਕਾਫੀ ਲੀਡਰ ਪਰ ਖਾਸ ਲੋਕਾਂ ਨੂੰ ਕਾਰਡ ਨਹੀਂ ਦਿੰਦੇ ਜਾਂ ਖਾਸ ਲੋਕਾਂ ਨੂੰ ਕਾਰਡ ਦਿੱਤਾ ਗਿਆ?
ਚਲੋ,
ਤੁਹਾਡੀ ਤਾਂ ਕਾਂਗਰਸ ਚੋਂ ਕਾਫੀ ਲੀਡਰ ਮੈਂ ਉੱਥੇ ਵੇਖੇ।
ਚਲੋ, ਹੁਣ ਕਾਹਨੂੰ ਇਸ ਗੱਲ 'ਚ ਪੈਣਾ ਹੈ ਮੇਰੇ, ਤੁਸੀਂ ਉਹ ਨਾ ਕਰੋ ਰਮਨ ਜੀ। ਪਰ ਹਾਂ, ਮੈਨੂੰ ਕਾਰਡ ਨਹੀਂ ਆਇਆ ਸੁਖਬੀਰ ਜੀ ਦਾ, ਪਰ ਉਹਨਾਂ ਨੂੰ ਮੁਬਾਰਕਾਂ। ਬੇਟੀ ਧੀ ਧਿਆਣੀਆਂ ਸਭ ਦੀਆਂ ਇੱਕੋ ਜਿਹੀਆਂ ਹੁੰਦੀਆਂ, ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਹੈ ਮੈਨੂੰ ਕਾਰਡ ਨਹੀਂ ਆਇਆ ਤਾਂ ਕੋਈ ਐਸੀ ਗੱਲ ਹੈ। ਹੁਣੇ ਖੁਸ਼ੀਆਂ ਤੋਂ ਬਾਅਦ ਬੇਟੀ ਦਾ ਸਾਡੀ ਦਾ ਵਿਆਹ ਹੋਣ ਤੋਂ ਬਾਅਦ
ਮੈਨੂੰ ਚੇਤਾ ਆ ਗਿਆ, ਤੁਸੀਂ ਵਿਆਹ ਨਹੀਂ ਗਏ ਤੁਸੀਂ ਬਾਦਲਾਂ ਦਾ?
ਮੈਂ ਤਾਂ ਮੈਂ ਬਾਦਲਾਂ ਸਾਹਿਬ ਦੇ ਵਿਆਹ ਤੇ ਨਾ ਤਾਂ ਮੈਨੂੰ ਸੱਦਿਆ ਤੇ ਨਾ ਜਦੋਂ ਕਿਸੇ ਨੂੰ ਸੱਦਿਆ ਨਹੀਂ ਤੇ ਨਾ ਹੀ ਕੋਈ ਮੇਰੀ ਦੋਸਤੀ ਹੈ ਕਿ ਜਿਹੜਾ ਮੈਂ ਉਹਨਾਂ ਦੇ ਵਿਆਹ ਨਹੀਂ, ਮੈਨੂੰ ਕਾਰਡ।
ਕਾਰਡ ਨਹੀਂ ਆਇਆ? ਤੁਸੀਂ ਤਾਂ ਮੁਕਤਸਰ ਦੇ ਹੋ, ਨਾਲੇ ਉਹਨਾਂ ਦੇ ਜ਼ਿਲ੍ਹੇ ਦੇ ਹੋ।
ਹਾਂ, ਉਹ ਖਾਸ ਲੋਕਾਂ ਨੂੰ ਕਾਰਡ ਨਹੀਂ ਦਿੰਦੇ।
ਕਾਫੀ ਲੀਡਰ ਪਰ ਖਾਸ ਲੋਕਾਂ ਨੂੰ ਕਾਰਡ ਨਹੀਂ ਦਿੰਦੇ ਜਾਂ ਖਾਸ ਲੋਕਾਂ ਨੂੰ ਕਾਰਡ ਦਿੱਤਾ ਗਿਆ?
ਚਲੋ,
ਤੁਹਾਡੀ ਤਾਂ ਕਾਂਗਰਸ ਚੋਂ ਕਾਫੀ ਲੀਡਰ ਮੈਂ ਉੱਥੇ ਵੇਖੇ।
ਚਲੋ, ਹੁਣ ਕਾਹਨੂੰ ਇਸ ਗੱਲ 'ਚ ਪੈਣਾ ਹੈ ਮੇਰੇ, ਤੁਸੀਂ ਉਹ ਨਾ ਕਰੋ ਰਮਨ ਜੀ। ਪਰ ਹਾਂ, ਮੈਨੂੰ ਕਾਰਡ ਨਹੀਂ ਆਇਆ ਸੁਖਬੀਰ ਜੀ ਦਾ, ਪਰ ਉਹਨਾਂ ਨੂੰ ਮੁਬਾਰਕਾਂ। ਬੇਟੀ ਧੀ ਧਿਆਣੀਆਂ ਸਭ ਦੀਆਂ ਇੱਕੋ ਜਿਹੀਆਂ ਹੁੰਦੀਆਂ, ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਹੈ ਮੈਨੂੰ ਕਾਰਡ ਨਹੀਂ ਆਇਆ ਤਾਂ ਕੋਈ ਐਸੀ ਗੱਲ ਹੈ। ਹੁਣੇ ਖੁਸ਼ੀਆਂ ਤੋਂ ਬਾਅਦ ਬੇਟੀ ਦਾ ਸਾਡੀ ਦਾ ਵਿਆਹ ਹੋਣ ਤੋਂ ਬਾਅਦ
ਮੈਨੂੰ ਚੇਤਾ ਆ ਗਿਆ, ਤੁਸੀਂ ਵਿਆਹ ਨਹੀਂ ਗਏ ਤੁਸੀਂ ਬਾਦਲਾਂ ਦਾ?
ਅ ਮੈਂ ਤਾਂ ਮੈਂ ਬਾਦਲਾਂ ਸਾਹਿਬ ਦੇ ਵਿਆਹ ਤੇ ਨਾ ਤਾਂ ਮੈਨੂੰ ਸੱਦਿਆ ਤੇ ਨਾ ਜਦੋਂ ਕਿਸੇ ਨੂੰ ਸੱਦਿਆ ਨਹੀਂ ਤੇ ਨਾ ਹੀ ਕੋਈ ਮੇਰੀ ਦੋਸਤੀ ਹੈ ਕਿ ਜਿਹੜਾ ਮੈਂ ਉਹਨਾਂ ਦੇ ਵਿਆਹ ਤੇ।
ਤੁਹਾਨੂੰ ਕਾਰਡ ਨਹੀਂ ਆਇਆ?
ਨਹੀਂ, ਮੈਨੂੰ ਕਾਰਡ।
ਤੁਸੀਂ ਤਾਂ ਮੁਕਤਸਰ ਦੇ ਹੋ, ਨਾਲੇ ਉਹਨਾਂ ਦੇ ਜ਼ਿਲ੍ਹੇ ਦੇ ਹੋ।
ਹਾਂ, ਉਹ ਖਾਸ ਲੋਕਾਂ ਨੂੰ ਕਾਰਡ ਨਹੀਂ ਦਿੰਦੇ।
ਕਾਫੀ ਲੀਡਰ ਪਰ ਖਾਸ ਲੋਕਾਂ ਨੂੰ ਕਾਰਡ ਨਹੀਂ ਦਿੰਦੇ ਜਾਂ ਖਾਸ ਲੋਕਾਂ ਨੂੰ ਕਾਰਡ ਦਿੱਤਾ ਗਿਆ?
ਚਲੋ, ਕਾ
ਤੁਹਾਡੀ ਤਾਂ ਕਾਂਗਰਸ ਚੋਂ ਕਾਫੀ ਲੀਡਰ ਮੈਂ ਉੱਥੇ ਵੇਖੇ।
ਚਲੋ, ਹੁਣ ਕਾਹਨੂੰ ਇਸ ਗੱਲ 'ਚ ਪੈਣਾ ਹੈ ਮੇਰੇ, ਤੁਸੀਂ ਉਹ ਨਾ ਕਰੋ ਰਮਨ ਜੀ। ਪਰ ਹਾਂ, ਮੈਨੂੰ ਕਾਰਡ ਨਹੀਂ ਆਇਆ ਸੁਖਬੀਰ ਜੀ ਦਾ, ਪਰ ਉਹਨਾਂ ਨੂੰ ਮੁਬਾਰਕਾਂ। ਬੇਟੀ ਧੀ ਧਿਆਣੀਆਂ ਸਭ ਦੀਆਂ ਇੱਕੋ ਜਿਹੀਆਂ ਹੁੰਦੀਆਂ, ਕੋਈ ਗੱਲ ਨਹੀਂ, ਜ਼ਰੂਰੀ ਨਹੀਂ ਹੈ ਮੈਨੂੰ ਕਾਰਡ ਨਹੀਂ ਆਇਆ ਤਾਂ ਕੋਈ ਐਸੀ ਗੱਲ ਹੈ।